ਆਪਰਸ ਨੂੰ ਅਪਡੇਟ ਰੱਖਣ ਲਈ ਕੋਈ ਬਜਟ ਦੀ ਕਮੀ ਨਹੀਂ ਪਹਿਲੀ ਵਾਰ ਹੋਇਆ ਹੈ ਪੰਜਾਬ ਪੁਲਿਸ ਦੇ ਨਵੀਆਂ ਬ੍ਰਾਂਡ ਨਿਊ ਲੇਟੈਸਟ ਗੱਡੀਆਂ ਕ੍ਰਿਮੀਨਲਸ ਉਹ ਅਪਡੇਟ ਹੋਏ ਹੋਏ ਨੇ 50 ਪੁਲਿਸਨੋਂ ਤਾਂ ਪਿੱਛੇ ਨਰ ਰਵੇ 50 ਪੁਲਿਸਨੋਂ ਤਾਂ ਦੋ ਕਦਮ ਅੱਗੇ ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਚ ਵੀ ਉਹਨਾਂ ਦੀ ਟ੍ਰੇਸਿੰਗ ਦੇ ਵਿੱਚ ਵੀ ਔਰ ਜਦੋਂ ਕੋਈ ਸਾਹਮਣਾ ਹੋ ਜੇ ਕੋਈ ਇਹੋ ਜਿਹੇ ਐਂਸਰਾਂ ਦਾ ਤਾਂ ਬਾਹਰ ਨਹੀਂ ਨਿਕਲਣਗੇ ਨੰਬਰ 1 ਪਹਿਲਾਂ ਵੀ ਮੰਨੀ ਗਈ ਹੈ ਪੰਜਾਬ ਪੁਲਿਸ ਹੁਣ ਵੀ ਦੇਸ਼ ਦੀ ਨੰਬਰ 1 ਪੁਲਿਸ ਟੈਕਨੋਲੋਜੀ ਵਾਈਜ਼ ਵੀ ਅਸੀਂ ਬੜੀ ਜਲਦੀ ਅਸੀਂ ਅਚੀਵਮੈਂਟ ਅਸੀਂ ਕਰ ਲਾਂਗੇ ਜਿਸ ਵੇਲੇ ਡੀਜੀਪੀ ਸਾਹਿਬ ਨੇ ਮੈਨੂੰ ਕਿਹਾ ਕਿ ਆਪਾਂ ਗੱਡੀਆਂ ਦੇਣੀਆਂ ਨੇ ਪੰਜਾਬ ਪੁਲਿਸ ਨੂੰ 4 410 ਜਿੱਚ ਐਕਸਯੂ ਹਾਈਲੈਂਡਰ ਵੀ ਨੇ ਬੜੀਆਂ ਗੱਡੀਆਂ ਸਕੋਰਪੀਓ ਵੀ ਨੇ ਮਗਾ ਜੀ ਬਿਲਕੁਲ ਸਹੀ ਉਹਨਾਂ ਨੇ ਦੱਸਿਆ ਮਗਾ ਜੀ ਕੋਈ ਸ਼ਰਤ ਹੈ ਗੱਡੀ ਥੱਲੋਂ ਦੇਣੀ ਸ਼ੁਰੂ ਕਰਿਓ ਉੱਪਰੋਂ ਪੁਫੇਰ ਜਾਵੇ ਨਹੀਂ ਤਾਂ ਉੱਪਰੋਂ ਗੱਡੀ ਹੁੰਦੀ ਹੈ ਸ਼ੁਰੂ ਐਸਐਸਪੀ ਲੈਵਲ ਤੋਂ ਫਿਰ ਐਸਪੀ ਲੈਵਲ ਤੇ ਥੋੜੀ ਜੀ ਹੋਰ ਜਦੋਂ ਖਟੜਾ ਜੀ ਹੋ ਜਾਂਦੀ ਹੈ ਫਿਰ ਡੀਐਸਪੀ ਕੋਲ ਆ ਜਾਂਦੀ ਹੈ ਫਿਰ ਡੀਐਸਪੀ ਉਹਦੇ ਜਵਾਬਾਂ ਨੂੰ ਘਮਣ-ਕਮਾਉਣ ਤੇ ਰੱਖ ਲੈਂਦਾ ਉਹਨੂੰ ਸਕੂਲ ਛੱਡਣ ਬਾਅਦ ਰੱਖ ਲੈਂਦਾ ਹੈ ਫਿਰ ਆ ਕੇ ਥੱਲੇ ਜਿ ਐਸੇ ਚੁੱਕੇ ਤਾਂ ਉਦੋਂ ਪਹੁੰਚਦੀ ਹੈ ਜਦੋਂ ਉਸ ਗੱਡੀ ਦਾ ਮੂਰਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਹੈ ਪਿਛਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਹੈ ਤੇ ਮਤਲਬ ਹੋ ਸਕਦਾ ਹੈ ਅਗਲੀ ਨੰਬਰ ਪਲੇਟ ਕੋਈ ਹੋਰ ਹੋਵੇ ਪਿਛਲੀ ਕੋਈ ਹੋਰ ਹੋਵੇ ਤੇ ਜਾਣਾ ਉਹਨੇ ਜਿਹੜੇ ਸਮਾਜ ਵਿਰੋਧੀ ਤੱਤ ਨੇ ਉਹਨਾਂ ਦੇ ਪਿੱਛੇ ਜਾਣਾ ਉਹਨੇ ਵੀ ਕੋਈ ਇੱਥੇ ਸਮਗਲਰ ਆਏ ਆਗੇ ਜੀ ਉਹਨਾਂ ਦੇ ਪਿੱਛੇ ਗੱਡੀ ਪਹੁੰਚਾਉਣੀ ਹੈ ਮਤਲਬ ਉਹਦੇ ਕੋਲੇ ਹੈ ਨਹੀਂ ਜੀ ਗੱਡੀ ਸੋ ਮੈਂ ਇੱਕ ਸ਼ਰਤ ਰੱਖੀ ਮੈਂ ਕਹੀ ਥੱਲੋ ਸ਼ੁਰੂ ਕਰਨਾ ਨਵੀਆਂ ਗੱਡੀਆਂ ਇੱਕ ਵਾਰੀ ਨਵੀਆਂ ਗੱਡੀਆਂ ਸੈਚੂਰੋਂ ਦੇ ਕੇ ਦੇਖੋ ਨਾਲੇ ਤਾਂ ਉਹ ਸਾਫ ਸਫਾਈ ਰੱਖਣਗੇ ਗੱਡੀ ਦੇ ਸਵੇਰੇ ਸਵੇਰੇ ਸਾਫ ਕਰਕੇ ਆਣ ਕੋਈ ਉਹਦੇ ਚ ਕੋਈ ਬੈ ਕੋਈ ਉਹਦੇ ਕੋਈ ਸਰਵਿਸ ਚ ਕੋਈ ਉਹ ਨਹੀਂ ਹੋਊਗੀ ਕਿਉਂਕਿ ਉਹ ਆਪਣੀ ਗੱਡੀ ਸਮਝੂਗਾ ਕਿ ਮੈਨੂੰ ਮਿਲੀ ਹੋਈ ਗੱਡੀ ਐ ਜੇ ਖਰਾਬ ਹੋਈ ਐ ਤਾਂ ਮੈਂ ਮੇਰਾ ਥਾਣਾ ਖਰਾਬ ਹੋ ਜੂਗਾ ਇਹਦੇ ਨਾਲ ਸੋ ਇਸ ਕਰਕੇ ਅੱਜ ਮੈਂ ਖੁਸ਼ੀ ਮਹਿਸੂਸ ਕਰ ਰਿਹਾ ਕਿ ਅਸੀਂ ਜ਼ੀਰੋ ਤੋਂ ਉੱਪਰ ਵੱਲ ਨੂੰ ਸ਼ੁਰੂ ਹੋ ਰਹੇ ਹਾਂ ਔਰ ਕਿਉਂਕਿ ਤੁਸੀਂ ਇੱਕ ਉਹ ਕੜੀ ਹੋ ਇਸ ਤੋਂ ਬਾਅਦ ਤਾਂ ਕੋਈ ਕੜੀ ਹੈ ਨਹੀਂ ਤੁਸੀਂ ਬਿਲਕੁਲ ਆਈ ਕੰਟੈਕਟ ਦੇ ਵਿੱਚ ਰਹਿੰਦੇ ਹੋ ਲੋਕਾਂ ਦੇ ਤੁਸੀਂ ਆਪਣੇ ਇਲਾਕੇ ਦੇ ਆਪਣੇ ਥਾਣੇ ਦੇ ਸਾਰੇ ਲੋਕਾਂ ਨੂੰ ਜਾਣਦੇ ਹੋ ਚੰਗਿਆਂ ਨੂੰ ਵੀ ਜਾਣਦੇ ਹੋ ਮਾੜਿਆਂ ਨੂੰ ਵੀ ਜਾਣਦੇ ਹੋ ਦਸ ਨੰਬਰੀਆਂ ਨੂੰ ਵੀ ਜਾਣਦੇ ਹੋ ਜੇ ਉਹ ਕਤਰਿਆਂ ਦਾ ਵੀ ਪਤਾ ਸਾਰਾ ਤੁਸੀਂ ਬਦਨਾਮੀ ਦਾ ਵੀ ਸਭ ਤੋਂ ਵੱਡਾ ਚਾਂਸ ਤੁਹਾਡੇ ਤੁਹਾਡਾ ਤੁਹਾਡਾ ਰਹਿੰਦਾ ਕਿਉਂਕਿ ਇੱਕਦਮ ਇਲਜ਼ਾਮ ਲਾਉਣਾ ਹੁੰਦਾ ਬਸ ਪੁਲਿਸ ਤੇ ਜਦੋਂ ਮਰਜ਼ੀ ਲਾ ਦਿਓ ਪੁਲਿਸ ਕੀ ਕਰ ਰਹੀ ਸੀ ਅੱਜ ਕੱਲ ਤਾਂ ਹਰੇਕ ਕੋਲੇ ਮੋਬਾਈਲ ਫੜਿਆ ਸਸਤੇ ਨੂੰ ਦਾ ਝਗੜਾ ਹੋ ਗਿਆ ਪੁਲਿਸ ਕੀ ਕਰ ਰਹੀ ਸੀ ਉੱਥੇ ਲੋ ਸੋ ਤੁਹਾਨੂੰ ਅਸੀਂ ਐਫੀਸ਼ੀਐਂਟ ਬਣਾਉਣਾ ਚਾਹੁੰਦੇ ਆ ਕਿ ਤੁਹਾਡੇ ਕੋਲੇ ਕਿਉਂਕਿ ਜਿਹੜੇ ਸਮਾਜ ਵਿਰੋਧੀ ਤੱਤ ਨੇ ਕ੍ਰਿਮੀਨਲ 엘ਿਮੈਂਟਸ ਨੇ ਜੀਵਨ ਦਾ ਮੁਕਾਬਲਾ ਕਰਨ ਤਾਂ ਤੁਹਾਨੂੰ ਅਪਡੇਟ ਕਰਨਾ ਪਊਗਾ ਤੁਹਾਡੀਆਂ ਗੱਡੀਆਂ ਨੂੰ ਤੁਹਾਡੇ ਹਥਿਆਰਾਂ ਨੂੰ ਤੁਹਾਡੀ ਇਨਫੋਰਮੇਸ਼ਨ ਟੈਕਨੋਲੋਜੀ ਸਾਰੀ ਅਪਡੇਟ ਕਰਨੀ ਪਊਗੀ ਔਰ ਕਰ ਰਹੇ ਹਾਂ ਅਸੀਂ ਲਾਅ ਐਂਡ ਆਰਡਰ ਜਿਹੜਾ ਉਹ ਬਹੁਤ ਵੱਡਾ ਵਿਸ਼ਾ ਹੈ ਤੇ ਲਾਅ ਐਂਡ ਆਰਡਰ ਦਾ ਜਿਹੜਾ ਸਟੇਟ ਦਾ ਵਿਸ਼ਾ ਹੈ ਤੇ ਅਸੀਂ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਵੀ ਖਤਰੇ 'ਚ ਨਹੀਂ ਪੈਣ ਦੇਵਾਂਗੇ ਔਰ ਮੈਨੂੰ ਤੁਹਾਡੇ ਤੇ ਇਸ ਗੱਲ ਤੇ ਮਾਣ ਮਹਿਸੂਸ ਹੁੰਦਾ ਕਿ ਤੁਸੀਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀ ਡਿਊਟੀਆਂ ਹੋਈਆਂ ਨੇ ਜਿਛੀਦੀਆਂ ਹੋਈਆਂ ਜਿੱਚ ਤੁਸੀਂ ਦਿਨ ਰਾਤ ਮਿਹਨਤ ਕਰਕੇ ਪੰਜਾਬ ਨੂੰ ਇੱਕ ਸ਼ਾਂਤਮਈ ਸੂਬਾ ਬਣਾ ਕੇ ਰੱਖਿਆ ਹੈ ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ